ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਡਾਕਟਰ ਅਮਿਤ, Arya Homeopathic Centre Punjab ਤੋਂ ਤੁਹਾਡਾ ਸਵਾਗਤ ਕਰਦਾ ਹਾਂ। ਦੋਸਤੋ, ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਪਿਗਮੈਂਟੇਸ਼ਨ ਬਾਰੇ ਕਿ ਪਿਗਮੈਂਟੇਸ਼ਨ ਕੀ ਹੁੰਦਾ ਹੈ, ਇਸ ਦੇ ਕੀ ਲੱਛਣ ਹੁੰਦੇ ਹਨ ਅਤੇ ਇਸ ਦੇ ਕੀ ਕਾਰਨ ਹੁੰਦੇ ਹਨ, ਪਿਗਮੈਂਟੇਸ਼ਨ ਲਈ ਕੀ ਬੈਸਟ ਹੋਮਿਓਪੈਥਿਕ ਮੈਡੀਸਨ ਹੈ। ਤਾਂ ਦੋਸਤੋ, ਪਲੀਜ਼ ਇਸ ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਣਾ। ਦੋਸਤੋ, ਪਿਗਮੈਂਟੇਸ਼ਨ ਦਾ ਮਤਲਬ ਹੁੰਦਾ ਹੈ ਕਿ ਚਿਹਰੇ ਉੱਤੇ ਕਾਲੇ, ਭੂਰੇ, ਪੀਲੇ ਰੰਗ ਦੇ ਧੱਬੇ ਪੈ ਜਾਣਾ। ਇਸ ਦੇ ਕਈ ਕਾਰਨ ਹੋ ਸਕਦੇ ਹਨ। ਦੋਸਤੋ, ਪਿਗਮੈਂਟੇਸ਼ਨ ਜੋ ਚਮੜੀ ਦੇ ਉੱਤੇ ਰੰਗ ਦੇ ਬਦਲਾਅ ਨੂੰ ਕਿਹਾ ਜਾਂਦਾ ਹੈ। ਪਿਗਮੈਂਟੇਸ਼ਨ ਮੈਲੇਨਾਈਨ ਨਾਮਕ ਪਿਗਮੈਂਟ ਦੀ ਮਾਤਰਾ ਦੇ ਵੱਧ ਜਾਂ ਘੱਟ ਜਾਣ ਕਾਰਨ ਹੁੰਦਾ ਹੈ। ਪਿਗਮੈਂਟ ਦੇ ਕਾਰਨ ਤੁਹਾਡੀ ਚਮੜੀ ਦੇ ਕੁਝ ਹਿੱਸੇ, ਖਾਸ ਕਰਕੇ ਚਿਹਰੇ ਦੇ ਉੱਤੇ ਗਹਿਰੇ ਭੂਰੇ, ਪੀਲੇ, ਕਾਲੇ ਜਾਂ ਹਲਕੇ ਰੰਗ ਜਾਂ ਦੇ ਧੱਬੇ ਪੈਣ ਲੱਗ ਜਾਂਦੇ ਹਨ। ਦੋਸਤੋ, ਪਿਗਮੈਂਟੇਸ਼ਨ ਦੇ ਪਹਿਲਾਂ ਆਪਾਂ ਲੱਛਣਾਂ ਦੀ ਗੱਲ ਕਰਾਂਗੇ, ਜੋ ਨੰਬਰ 1 ਕਿ ਤੁਹਾਡੇ ਚਿਹਰੇ ਉੱਤੇ ਧੱਬੇ ਪੈਣੇ ਸ਼ੁਰੂ ਹੋ ਜਾਂਦੇ ਹਨ, ਗਹਿਰੇ ਜਾਂ ਹਲਕੇ ਭੂਰੇ ਕਾਲੇ ਰੰਗ ਦੇ ਧੱਬੇ ਦਿਖਾਈ ਦਿੰਦੇ ਹਨ। ਨੰਬਰ 2, ਚਮੜੀ ਦਾ ਰੰਗ ਬਦਲਣਾ ਸ਼ੁਰੂ ਹੋ ਜਾਂਦਾ ਹੈ, ਚਮੜੀ ਦਾ ਰੰਗ ਗਹਿਰਾ ਜਾਂ ਹਲਕਾ ਹੋਣਾ ਸ਼ੁਰੂ ਹੋ ਜਾਂਦਾ ਹੈ। ਨੰਬਰ 3, ਕਿ ਤੁਹਾਡੇ ਚਿਹਰੇ ਉੱਪਰ ਇੱਕ ਹੀ ਜਗ੍ਹਾ ਦੇ ਅਲੱਗ-ਅਲੱਗ ਤਰ੍ਹਾਂ ਦੇ ਪੈਚ ਹਲਕੇ ਜਾਂ ਗੂੜ੍ਹੇ ਰੰਗ ਦੇ ਦਿਖਾਈ ਦੇਣ ਲੱਗ ਜਾਂਦੇ ਹਨ। ਨੰਬਰ 4, ਕਈ ਵਾਰੀ ਜਦੋਂ ਤੁਹਾਡੇ ਮੂੰਹ ਉੱਤੇ ਫਿੰਸੀਆਂ, ਮੁਹਾਸੇ ਹੋ ਜਾਂਦੇ ਹਨ ਤੇ ਉਹਨਾਂ ਦੇ ਕਾਰਨ ਵੀ ਉਹ ਆਪਣੇ ਨਿਸ਼ਾਨ ਛੱਡ ਜਾਂਦੇ ਹਨ, ਉਹਨਾਂ ਨੂੰ ਵੀ ਪਿਗਮੈਂਟੇਸ਼ਨ ਕਹਿੰਦੇ ਹਨ। ਅਤੇ ਸੂਰਜ ਦੀ ਰੋਸ਼ਨੀ ਵਿੱਚ ਵੀ ਕਾਲੇ ਜਾਂ ਭੂਰੇ ਰੰਗ ਦੇ ਧੱਬੇ ਪੈ ਜਾਂਦੇ ਹਨ। ਅਤੇ ਦੋਸਤੋ, ਹੁਣ ਆਪਾਂ ਗੱਲ ਕਰਾਂਗੇ ਕਿ ਪਿਗਮੈਂਟੇਸ਼ਨ ਦੇ ਕੀ ਕਾਰਨ ਹੁੰਦੇ ਹਨ, ਕੀ ਕੋਜ਼ ਹੁੰਦੇ ਹਨ। ਅਤੇ ਨੰਬਰ 1 ਜੋ ਕਾਰਨ ਹੋ ਸਕਦਾ ਹੈ ਕਿ ਸੂਰਜ ਦੀਆਂ ਕਿਰਨਾਂ, ਜੋ ਅਸੀਂ ਜਦੋਂ ਧੁੱਪ ਦੇ ਵਿੱਚ ਬਾਹਰ ਨਿਕਲਦੇ ਹਾਂ, ਜੋ ਯੂਵੀ ਕਿਰਨਾਂ, ਜੋ ਕਿਰਨਾਂ ਦੇ ਅਸੀਂ ਸੰਪਰਕ ਦੇ ਵਿੱਚ ਆਉਂਦੇ ਹਾਂ, ਉਹਨਾਂ ਦੇ ਕਾਰਨ ਜਿਹੜੇ ਚਮੜੀ ਦਾ ਰੰਗ ਮੈਲਨਾਈਨ ਦਾ ਪ੍ਰੋਡਕਸ਼ਨ ਜਦੋਂ ਵੱਧ ਜਾਂਦਾ ਹੈ, ਜਿਸ ਦੇ ਕਾਰਨ ਤੁਹਾਡੀ ਚਮੜੀ ਦਾ ਰੰਗ ਕਾਲਾ ਹੋਣਾ, ਗੂੜ੍ਹਾ ਹੋਣਾ ਸ਼ੁਰੂ ਹੋ ਜਾਂਦਾ ਹੈ। ਅਤੇ ਨੰਬਰ 2, ਹਾਰਮੋਨਲ ਡਿਸਟਰਬੈਂਸ ਕਰਕੇ, ਪ੍ਰੈਗਨੈਂਸੀ ਅਤੇ ਕਈ ਵਾਰੀ ਗਰਭ ਨਿਰੋਧਕ ਗੋਲੀਆਂ ਲੈਣ ਕਰਕੇ ਵੀ, ਕਈ ਵਾਰੀ ਪੀਰੀਅਡ ਇਰੈਗੂਲਰ ਕਰਕੇ ਚਮੜੀ ਦੇ ਉੱਤੇ ਪਿਗਮੈਂਟੇਸ਼ਨ ਵੱਧ ਜਾਂਦਾ ਹੈ। ਅਤੇ ਕਈ ਵਾਰੀ ਸੋਰਾਇਸਿਸ ਜਾਂ ਐਗਜ਼ੀਮਾ ਕਰਕੇ ਜਾਂ ਕਈ ਵਾਰੀ ਕਿਸੇ ਹੋਰ ਬਿਮਾਰੀ ਕਰਕੇ ਵੀ ਤੁਹਾਡੇ ਫੇਸ ਦੇ ਉੱਤੇ ਪਿਗਮੈਂਟੇਸ਼ਨ ਹੋਣ ਲੱਗ ਪੈਂਦਾ ਹੈ। ਅਤੇ ਕਈ ਵਾਰੀ ਕਿਸੇ ਦਵਾਈਆਂ ਦੇ ਸਾਈਡ ਇਫੈਕਟ ਕਰਕੇ ਵੀ ਤੁਹਾਡੇ ਪਿਗਮੈਂਟੇਸ਼ਨ ਹੋਣ ਲੱਗ ਪੈਂਦੀ ਹੈ। ਅਤੇ ਕਈ ਵਾਰੀ ਜ਼ਿਆਦਾ ਫੇਸ ਉੱਪਰ ਜਦੋਂ ਕੋਸਮੈਟਿਕ ਕਰੀਮਸ ਜਦੋਂ ਤੁਸੀਂ ਯੂਜ਼ ਕਰਦੇ ਹੋ, ਕਰੀਮਾਂ ਦਾ ਯੂਜ਼ ਕਰਦੇ ਹੋ, ਤਾਂ ਉਸ ਦੇ ਨਾਲ ਵੀ ਪਿਗਮੈਂਟੇਸ਼ਨ ਹੋ ਜਾਂਦਾ ਹੈ। ਅਤੇ ਕਈ ਵਾਰੀ ਜ਼ਿਆਦਾ ਲੋਕ ਜਦੋਂ ਟੈਨਸ਼ਨ ਲੈਂਦੇ ਹਨ, ਜ਼ਿਆਦਾ ਡਿਪਰੈਸ਼ਨ ਦੇ ਵਿੱਚ ਰਹਿੰਦੇ ਹਨ ਅਤੇ ਜ਼ਿਆਦਾ ਜਦੋਂ ਕਈ ਵਾਰੀ ਲੋਕ ਜ਼ਿਆਦਾ ਸੌਂਦੇ ਨਹੀਂ ਹਨ, ਰਾਤ ਰਾਤ ਭਰ ਜਾਗਦੇ ਰਹਿੰਦੇ ਹਨ, ਉਸ ਦੇ ਨਾਲ ਵੀ ਪਿਗਮੈਂਟੇਸ਼ਨ ਹੋ ਜਾਂਦਾ ਹੈ। ਅਤੇ ਕਈ ਵਾਰੀ ਜ਼ਿਆਦਾ ਉਮਰ ਵਧਣ ਦੇ ਨਾਲ ਵੀ ਤੁਹਾਡੀ ਪਿਗਮੈਂਟੇਸ਼ਨ ਵੱਧ ਜਾਂਦਾ ਹੈ, ਮੂੰਹ ਦੇ ਉੱਤੇ ਕਾਲੇ ਧੱਬੇ ਪੈ ਜਾਂਦੇ ਹਨ। ਕੁਝ ਵਿਟਾਮਿਨ ਅਤੇ ਮਿਨਰਲ ਦੀ ਕਮੀ ਕਰਕੇ ਵੀ ਤੁਹਾਨੂੰ ਪਿਗਮੈਂਟੇਸ਼ਨ ਦੀ ਪ੍ਰੋਬਲਮ ਆ ਸਕਦੀ ਹੈ। ਦੋਸਤੋ, ਹੁਣ ਆਪਾਂ ਗੱਲ ਕਰਾਂਗੇ ਟ੍ਰੀਟਮੈਂਟ ਬਾਰੇ। ਦੋਸਤੋ, ਹੋਮੋਪੈਥੀ ਦੇ ਵਿੱਚ ਪਿਗਮੈਂਟੇਸ਼ਨ ਦਾ ਬਹੁਤ ਵਧੀਆ ਇਲਾਜ ਹੈ, ਪਰ ਇਲਾਜ ਹੋਮੋਪੈਥੀ ਦੇ ਵਿੱਚ ਲੱਛਣਾਂ ਦੇ ਆਧਾਰ ਤੇ ਕੀਤਾ ਜਾਂਦਾ ਹੈ। ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ HOMEOPATHIC MEDICINE ਜੋ ਆਪਾਂ ਲੱਛਣਾਂ ਦੇ ਆਧਾਰ ਤੇ ਤੁਸੀਂ ਆਪਣੇ ਆਪ ਹੀ ਸਿਲੈਕਟ ਕਰਨੀ ਹੈ। ਜੋ ਨੰਬਰ 1, ਜੋ ਨੰਬਰ 1 ਮੈਡੀਸਨ ਹੈ ਸੀਪੀਆ 30।
ਇਹ ਮੈਡੀਸਨ ਉਦੋਂ ਲੈਣੀ ਚਾਹੀਦੀ ਹੈ ਜਦੋਂ ਔਰਤਾਂ ਦੇ ਵਿੱਚ ਮੈਂਸਿਸ ਇਰੈਗੂਲਰ ਕਰਕੇ ਜਾਂ ਪ੍ਰੈਗਨੈਂਸੀ ਕਰਕੇ ਜਾਂ ਹਾਰਮੋਨਲ ਡਿਸਟਰਬੈਂਸ ਕਰਕੇ ਪਿਗਮੈਂਟੇਸ਼ਨ ਹੋ ਜਾਵੇ ਅਤੇ ਤੁਸੀਂ ਦੇਖੋਗੇ ਕਿ ਗੱਲ੍ਹਾਂ ਤੇ, ਮੱਥੇ ਤੇ ਜਾਂ ਨੱਕ ਤੇ ਭੂਰੇ ਪੀਲੇ ਰੰਗ ਦੇ ਧੱਬੇ ਪੈ ਜਾਂਦੇ ਹਨ ਅਤੇ ਪੀਰੀਅਡ ਟਾਈਮ ਥੱਕਿਆ ਥੱਕਿਆ ਤੇ ਸੁਸਤ ਮਹਿਸੂਸ ਕਰਦੀਆਂ ਨੇ। ਇਸ ਦੀਆਂ ਦੋ ਦੋ ਬੂੰਦਾਂ ਸਵੇਰੇ ਸ਼ਾਮ 15 ਦਿਨ ਤੱਕ ਖਾਲੀ ਪੇਟ ਲੈਣ ਨਾਲ ਬਹੁਤ ਵਧੀਆ ਪਿਗਮੈਂਟੇਸ਼ਨ ਵਿੱਚ ਫਰਕ ਪਵੇਗਾ। ਅਤੇ ਨੰਬਰ 2 ਮੈਡੀਸਨ ਹੈ ਥੂਜਾ 30। ਇਹ ਮੈਡੀਸਨ ਉਦੋਂ ਲੈਣੀ ਚਾਹੀਦੀ ਹੈ ਜਦੋਂ ਕਈ ਔਰਤਾਂ ਬਹੁਤ ਜ਼ਿਆਦਾ ਕੋਸਮੈਟਿਕ ਉਤਪਾਦਾਂ ਦਾ ਜਦੋਂ ਉਹ ਉਪਯੋਗ ਕਰਦੀਆਂ ਹਨ, ਮਤਲਬ ਫੇਸ਼ੀਅਲ ਕਰੀਮ ਦਾ ਉਪਯੋਗ ਕਰਦੀਆਂ ਹਨ, ਜਿਸ ਦੇ ਨਾਲ ਫੇਸ ਉੱਪਰ ਖੁਰਦਰਾਪਨ ਆ ਜਾਂਦਾ ਹੈ ਅਤੇ ਕਾਲੇ ਧੱਬੇ ਬਣ ਜਾਂਦੇ ਹਨ ਅਤੇ ਕਈ ਵਾਰ ਲੇਜ਼ਰ ਥੈਰੇਪੀ ਦਾ ਵੀ ਉਹ ਉਪਯੋਗ ਕਰਦੀਆਂ ਹਨ। ਇਸ ਕੰਡੀਸ਼ਨ ਵਿੱਚ ਇਸ ਦੀਆਂ ਬੂੰਦਾਂ ਸਵੇਰੇ ਸ਼ਾਮ 15 ਦਿਨ ਤੱਕ ਖਾਲੀ ਪੇਟ ਲੈਣ ਨਾਲ ਬਹੁਤ ਵਧੀਆ ਪਿਗਮੈਂਟੇਸ਼ਨ ਵਿੱਚ ਫਰਕ ਪਵੇਗਾ। ਨੰਬਰ 3 ਹੋਮਿਓਪੈਥਿਕ ਮੈਡੀਸਨ ਹੈ ਨੈਟਰਮਿਊਰ 30। ਇਹ ਮੈਡੀਸਨ ਉਸ ਕੰਡੀਸ਼ਨ 'ਚ ਲੈਣੀ ਚਾਹੀਦੀ ਹੈ ਜੋ ਲੋਕ ਬਹੁਤ ਜ਼ਿਆਦਾ ਸੂਰਜ ਦੀ ਰੋਸ਼ਨੀ ਕਰਕੇ ਜਿਨ੍ਹਾਂ ਦੇ ਪਿਗਮੈਂਟੇਸ਼ਨ ਹੋ ਜਾਂਦੀ ਹੈ, ਜਿਨ੍ਹਾਂ ਦੇ ਫੇਸ ਉੱਪਰ ਸਨ ਐਕਸਪੋਜ਼ਰ ਕਰਕੇ ਭੂਰੇ ਕਾਲੇ ਰੰਗ ਦੇ ਧੱਬੇ ਪੈ ਜਾਂਦੇ ਹਨ। ਕਈ ਲੋਕਾਂ ਨੂੰ ਡਿਪਰੈਸ਼ਨ ਕਰਕੇ, ਸਟ੍ਰੈਸ ਕਰਕੇ ਫੇਸ ਉੱਪਰ ਧੱਬੇ ਪੈ ਜਾਂਦੇ ਹਨ ਅਤੇ ਕਈ ਲੋਕਾਂ ਦੇ ਉੱਪਰ ਮੁਹਾਸੇ, ਕਿੱਲਾਂ ਕਰਕੇ ਨਿਸ਼ਾਨ ਪੈ ਜਾਂਦੇ ਹਨ ਜਾਂ ਅੱਖਾਂ ਦੇ ਆਲੇ ਦੁਆਲੇ ਕਾਲੇ ਰੰਗ ਦੇ ਘੇਰੇ ਪੈ ਜਾਂਦੇ ਹਨ। ਇਹਨਾਂ ਕੰਡੀਸ਼ਨ ਦੇ ਵਿੱਚ ਸਵੇਰੇ ਸ਼ਾਮ 15 ਦਿਨ ਤੱਕ ਖਾਲੀ ਪੇਟ ਲੈਣੀਆਂ ਚਾਹੀਦੀਆਂ ਹਨ। ਔਰ ਅਗਲੀ ਮੈਡੀਸਨ ਹੈ ਲਾਈਕੋਪੋਡੀਅਮ 30। ਇਹ ਦਵਾਈ ਉਦੋਂ ਲੈਣੀ ਚਾਹੀਦੀ ਹੈ ਜਦੋਂ ਪੇਟ ਖਰਾਬ ਹੋਵੇ, ਪਾਚਨ ਖਰਾਬ ਹੋਵੇ, ਤੁਹਾਡਾ ਡਾਈਜੈਸਟਿਵ ਸਿਸਟਮ ਖਰਾਬ ਹੋਵੇ, ਤੁਹਾਡੇ ਜ਼ਿਆਦਾ ਗੈਸ ਬਣਦੀ ਹੋਵੇ, ਕਬਜ਼ ਰਹਿੰਦੀ ਹੋਵੇ, ਤੁਸੀਂ ਬਹੁਤ ਜ਼ਿਆਦਾ ਮੋਟੇ ਹੋ ਅਤੇ ਤੁਹਾਡੇ ਗਰਦਨ ਅਤੇ ਚਿਹਰੇ ਤੇ ਕਾਲੇ ਧੱਬੇ ਪੈ ਜਾਂਦੇ ਹਨ। ਇਹਨਾਂ ਸਾਰੀਆਂ ਕੰਡੀਸ਼ਨ ਵਿੱਚ ਇਸ ਦੀਆਂ ਸਵੇਰੇ ਸ਼ਾਮ ਖਾਲੀ ਪੇਟ 15 ਦਿਨ ਤੱਕ ਲੈਣੀਆਂ ਹਨ। ਦੋਸਤੋ, ਹੁਣ ਆਪਾਂ ਗੱਲ ਕਰਾਂਗੇ ਫੇਸ ਉੱਪਰ ਲਾਉਣ ਵਾਲੀ ਕਰੀਮ ਦੀ। ਕਰੀਮ ਦਾ ਨਾਮ ਹੈ ਵਿਚ ਹੇਜਲ ਹੋਮਿਓਪੈਥਿਕ ਕਰੀਮ। ਇਹ ਟੌਪ ਦੀ ਕਰੀਮ ਹੈ। ਇਹ ਕਰੀਮ ਸੂਰਜ ਦੀ ਹਾਨੀਕਾਰਕ ਕਿਰਨਾਂ ਤੋਂ ਬਚਾਉਂਦੀ ਹੈ ਅਤੇ ਪਿਗਮੈਂਟੇਸ਼ਨ ਨੂੰ ਦੂਰ ਕਰਨ ਦੇ ਵਿੱਚ ਬਹੁਤ ਮਦਦ ਕਰਦੀ ਹੈ। ਇਸ ਨੂੰ ਸਵੇਰੇ ਸ਼ਾਮ ਫੇਸ ਤੇ ਲਗਾਉਣ ਨਾਲ ਪਿਗਮੈਂਟੇਸ਼ਨ ਦੇ ਵਿੱਚ ਬਹੁਤ ਜਲਦੀ ਫਰਕ ਪਵੇਗਾ। ਦੋਸਤੋ, ਅਗਰ ਆਪਾਂ ਲੱਛਣਾਂ ਦੇ ਆਧਾਰ ਤੇ ਹੋਮਿਓਪੈਥਿਕ ਮੈਡੀਸਨ ਲੈਂਦੇ ਹਾਂ ਅਤੇ ਨਾਲ ਹੀ ਆਪਾਂ ਜਦੋਂ ਬਾਹਰ ਨਿਕਲਣਾ ਹੈ, ਸਿੱਧੀ ਧੁੱਪ ਤੋਂ ਬਚਣਾ ਹੈ, ਮਤਲਬ ਮੂੰਹ ਨੂੰ ਢੱਕ ਕੇ, ਮੂੰਹ ਨੂੰ ਰੁਮਾਲ ਨਾਲ ਢੱਕ ਕੇ ਬਾਹਰ ਨਿਕਲਣਾ ਹੈ ਅਤੇ ਵਿਟਾਮਿਨ ਸੀ, ਵਿਟਾਮਿਨ ਈ ਅਤੇ ਐਂਟੀਆਕਸੀਡੈਂਟ ਤੋਂ ਭਰਪੂਰ ਖਾਣ ਵਾਲੇ ਪਦਾਰਥ ਖਾਣੇ ਹਨ ਅਤੇ ਮੂੰਹ ਤੇ ਕੋਈ ਵੀ ਕੈਮੀਕਲ ਦਾ ਯੂਜ਼ ਨਹੀਂ ਕਰਨਾ ਹੈ। ਵੱਧ ਤੋਂ ਵੱਧ ਪਾਣੀ ਪੀਣਾ ਹੈ, ਮਤਲਬ ਹਾਈਡਰੇਟ ਰਹਿਣਾ ਹੈ ਅਤੇ ਵੱਧ ਤੋਂ ਵੱਧ ਹਰੀਆਂ ਸਬਜ਼ੀਆਂ ਖਾਣੀਆਂ ਹਨ। ਸਹੀ ਟਾਈਮ ਤੇ ਸੋਣਾ ਹੈ ਅਤੇ ਸਹੀ ਟਾਈਮ ਤੇ ਜਾਗਣਾ ਹੈ ਅਤੇ ਘੱਟ ਤੋਂ ਘੱਟ ਟੈਨਸ਼ਨ ਲੈਣੀ ਹੈ। ਹਾਰਮੋਨ ਨੂੰ ਸੰਤੁਲਿਤ ਰੱਖਣਾ ਹੈ, ਤਾਂ ਹੀ ਤੁਹਾਡੀ ਸਕਿਨ ਪੂਰੀ ਤਰ੍ਹਾਂ ਗਲੋ ਕਰੇਗੀ। ਦੋਸਤੋ, ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇਗੀ। ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਦੋਸਤੋ।